ਨੰਬਰਦਾਰਾ, ਗੱਲ ਸੁਣ ਲੈ ਮੇਰੀ।
ਹਾਂ ਬਈ।
ਵੀਰ ਟੀਟੂ ਨੇ ਤੇਰੇ ਤੇ ਇਲਜ਼ਾਮ ਲਾਇਆ ਸ਼ਰੇਆਮ। ਉਹਨੇ ਕਿਹਾ ਵੀ ਨੰਬਰਦਾਰ ਸਾਡੇ ਪਿੰਡ ਦਾ ਕਰਦਾ ਰੇਟ ਖਰਾਬ, ਉਹ ਵੀ ਨਵਾਂ ਟਰੈਕਟਰ ਲਾਇਆ, ਨਵਾਂ super seeders ਲਿਆਇਆ।
ਠੀਕ ਆ। ਹਾਂ,
ਉਹ ਕਹਿੰਦਾ ਵੀ ਮੈਂ ਤਾਂ ਸੋਲਾਂ ਸੌ ਰੁਪਈਆ ਲੈਣਾ ਕਿੱਲੇ ਦਾ, ਤਵੀਆਂ ਵੱਜੀਆਂ ਹੋਣ, ਕਲਟੀਵੇਟਰ ਵੱਜੇ ਹੋਣ, ਤੇ ਤੂੰ ਇੱਕ ਬੰਦੇ ਦੀ ਪੰਜਾਹ ਕਿੱਲੇ ਉਹਦੇ ਕੋਲ ਜ਼ਮੀਨ ਸੀ ਤੇ ਤੂੰ ਬਾਰਾਂ ਸੌ ਚ ਉਹਦੇ super seeders ਨਾਲ ਕਣਕ ਬੀਜ ਕੇ ਆਇਆ।
ਠੀਕ ਆ। ਉਹ ਬੰਦਾ।
ਮਿੱਤਰੋ, ਸਾਡੇ ਪਿੰਡ ਥੋੜਾ ਰੌਲਾ ਪਿਆ ਖੜਾ super seeders ਦੀ ਬਿਜਾਈ ਦਾ, ਵੀ ਆਖਰਕਾਰ ਰੇਟ ਕੀ। ਤੇ ਉੜਦੀ ਉੜਦੀ ਗੱਲ ਮੈਨੂੰ ਹੁਣੇ ਪਤਾ ਲੱਗੀ ਆ ਵੀ ਬਾਰਾਂ ਸੌ ਰੁਪਈਆ ਕਿੱਲਾ super seeders ਦੀ ਬਿਜਾਈ ਚੱਲ ਰਹੀ ਆ, ਤੇ ਇਹ ਵੀਰ ਦੱਸਣਗੇ ਆਪਾਂ ਨੂੰ ਵੀ ਕੌਣ ਲੈ ਰਿਹਾ। ਹਾਂ ਬਾਈ, ਕੀ ਹਾਲ ਹੈ ਜੀ?
ਨੰਬਰਦਾਰ,
ਅੱਛਾ, ਨਾਂ ਕੀ ਜੀ ਤੁਹਾਡਾ?
ਨਾਮ ਮੇਰਾ ਇਕਬਾਲ।
ਇਕਬਾਲ। ਤੇ ਕੀ ਗੱਲ ਬਈ, ਕੀ ਰੌਲਾ ਪਿਆ? ਤੁਸੀਂ ਸੁਬਾਹ ਸੁਬਾਹ ਪਿੰਡ ਚੱਕਣਾ ਲਿਆ ਸੀ।
ਸਾਨੂੰ ਕੱਲ੍ਹ ਉੱਥੋਂ ਪਤਾ ਲੱਗਾ ਇਹ ਗੁਰਮੁਖ ਦੀ ਕਣਕ ਬੀਜਦੇ ਸਾਂ।
ਅੱਛਾ ਜੀ।
ਪ੍ਰਵਿੰਦਰ ਰੋਟੀ ਲੈ ਗਿਆ, ਉਹਨਾਂ ਦਾ ਦਰਸ਼ਨ ਬਾਰਾਂ ਸੌ ਦੇ ਕਣਕ ਬਿਜਾਈ ਜਾਂਦਾ।
ਅੱਛਾ, ਹਾਂਜੀ। ਬਾਰਾਂ ਸੌ ਦੇ ਕਣਕ ਬਿਜਾਈ ਜਾਂਦਾ।
ਹਾਂ,
ਕਿਹਦੇ ਤੋਂ ਬਿਜਾਈ ਜਾਂਦਾ?
ਇਹ ਦੂਜੇ ਤੋਂ, ਨੰਬਰਦਾਰ ਤੋਂ।
ਨੰਬਰਦਾਰ ਤੋਂ।
ਹਾਂ, ਪ੍ਰਵਿੰਦਰ ਨੇ ਵੀ ਆਖਿਆ ਮੈਨੂੰ।
ਅੱਛਾ,
ਫਿਰ ਜਿਹੜਾ ਬਲਜੀਤ ਦੇ ਬੰਦਾ ਕੌਣ ਬੈਠਾ ਉੱਥੇ, ਕੀ ਨਾਂ ਉਹਦਾ,
ਵੰਗਲ ਦਾ। ਆਹੋ ਆਹੋ, ਬੈਠਾ ਬੰਦਾ। ਅੱਛਾ ਅੱਛਾ।
ਉਹਨੇ ਵੀ ਆਖਿਆ ਬਾਰਾਂ ਸੌ ਰੁਪਇਆ ਰੇਟ ਮੁਕਾਇਆ।
ਯਾਰ ਮੈਨੂੰ ਇਹ ਦੱਸੋ ਵੀ ਬਾਰਾਂ ਸੌ ਚ ਬਚੂਗਾ ਕੀ?
ਫਿਰ ਪ੍ਰਦੀਪ ਮਿਸਤਰੀ ਨੇ ਵੀ ਆਖਿਆ ਮੈਨੂੰ, ਤਿੰਨ ਬੰਦੇ ਆਪਾਂ ਇਕੱਠੇ ਕਰ ਲਾਂਗੇ।
ਤੂੰ ਮੈਨੂੰ ਇਹ ਹਾਂ ਹਾਂ ਹਾਂ
ਉਹ ਤਾਂ ਕਹਿੰਦੇ ਨੇ ਵੀ ਅਸੀਂ ਸਹੁੰ ਦਿੰਨੇ ਆ, ਤਿੰਨਾਂ ਬੰਦਿਆਂ ਨੂੰ ਇਕੱਠੇ ਕਰ ਲਾਂਗੇ।
ਅੱਛਾ।
ਤਿੰਨਾਂ ਬੰਦਿਆਂ ਨੂੰ ਆਖਿਆ ਨਾ ਬਈ ਬਾਰਾਂ ਸੌ ਦੀ ਬਜਾਈ ਹੈ।
ਕਰਦੇ ਆ, ਮੇਰੇ ਖਿਆਲ ਚ ਮੈਨੂੰ ਨਹੀਂ ਲੱਗਦਾ ਵੀ ਇੰਨੇ ਚ ਗੱਲ ਹੋਵੇ, ਬਾਰਾਂ ਸੌ ਚ ਗੱਲ ਮੈਨੂੰ ਨਹੀਂ ਲੱਗਦਾ ਹੋਊਗੀ।
ਨਹੀਂ ਯਾਰ, ਇੰਨੇ ਜੀ ਪੱਕਾ।
ਹਾਂ
ਹਾਂ, ਝੂਠ ਨਹੀਂ ਮਾਰਦਾ ਕੋਈ ਵੀ, ਨਾ ਕੋਠੀ ਝੂਠ ਮਾਰੇ।
ਹਾਂ ਹਾਂ
ਉਹ ਕਹਿੰਦਾ ਮੇਰੇ ਸਰਦਾਰ ਨੇ ਆਖਿਆ ਜਿਹੜਾ ਘੱਟ ਤੋਂ ਘੱਟ ਰੇਟ ਲੈਂਦਾ ਨਾ, ਤੂੰ ਉਹ ਤੋਂ ਬਜਾ, ਆਪਾਂ ਕਿਸੇ ਤੋਂ ਕੁਝ ਨਹੀਂ ਲੈਣਾ।
ਹਾਂ, ਠੀਕ ਆ, ਠੀਕ ਆ।
ਇਹਦਾ ਅੱਗੇ ਸੂਦਾਂ ਵਾਲਿਆਂ ਤੋਂ ਇਹਨੇ ਸਾਢੇ ਪੰਦਰਾਂ ਸੌ ਬਜਾਈ ਸੀ ਪਿਛਲੇ ਸਾਲ।
ਹਾਂ, ਸੋਲਾਂ ਸਾਢੇ ਅਠਾਰਾਂ ਸੌ ਮੈਂ ਦਿੱਤਾ ਸੀ।
ਨਹੀਂ, ਸਾਢੇ ਪੰਦਰਾਂ ਸੌ ਹੀ ਬਜਾਈ ਸੀ ਇਹਨੇ।
ਅੱਛਾ,
ਉਹ ਕਹਿੰਦਾ ਜਿਹੜਾ ਰੇਟ ਘੱਟ ਲੈਂਦਾ ਨਾ, ਤੂੰ ਉਹ ਤੋਂ ਬਜਾ।
ਠੀਕ ਆ।
ਠੀਕ ਆ ਕਿ ਨਹੀਂ?
ਚਲੋ ਆ ਤੁਸੀਂ ਪੱਖ ਰੱਖਤਾ, ਆਪਾਂ ਬਈ ਉਹਦੇ ਬਾਈ ਦੀ ਬਾਈ ਨਾਲ ਜਾ ਕੇ ਗੱਲ ਕਰਦੇ ਆ ਵੀ ਉਹਦੇ ਕੀ ਬਿਆਨ ਆ, ਵੀ ਵਾਕਈ ਸੱਚੀ ਗੱਲ ਆ।
ਆਹ ਵੇਖ ਲੈ, ਭੱਜੀ ਜਾਂਦੇ ਆ।
ਹਾਂ, ਨੰਬਰਦਾਰਾ, ਗੱਲ ਸੁਣ ਲੈ ਮੇਰੀ।
ਮੈਂ ਹਜ਼ਾਰ ਰੁਪਈਆ ਮੈਂ ਤੇਲ ਤੁਹਾਡਾ।
ਹਾਂ ਬਈ।
ਵੀਰ ਟੀਟੂ ਨੇ ਤੇਰੇ ਤੇ ਇਲਜ਼ਾਮ ਲਾਇਆ ਸ਼ਰੇਆਮ। ਉਹਨੇ ਕਿਹਾ ਵੀ ਨੰਬਰਦਾਰ ਸਾਡੇ ਪਿੰਡ ਦਾ ਕਰਦਾ ਰੇਟ ਖਰਾਬ, ਉਹ ਵੀ ਨਵਾਂ ਟਰੈਕਟਰ ਲਾਇਆ, ਨਵਾਂ super seeders ਲਿਆਇਆ।
ਠੀਕ ਆ। ਹਾਂ,
ਉਹ ਕਹਿੰਦਾ ਵੀ ਮੈਂ ਤਾਂ ਸੋਲਾਂ ਸੌ ਰੁਪਈਆ ਲੈਣਾ ਕਿੱਲੇ ਦਾ, ਤਵੀਆਂ ਵੱਜੀਆਂ ਹੋਣ, ਕਲਟੀਵੇਟਰ ਵੱਜੇ ਹੋਣ, ਤੇ ਤੂੰ ਇੱਕ ਬੰਦੇ ਦੀ ਪੰਜਾਹ ਕਿੱਲੇ ਉਹਦੇ ਕੋਲ ਜ਼ਮੀਨ ਸੀ ਤੇ ਤੂੰ ਬਾਰਾਂ ਸੌ ਚ ਉਹਦੇ super seeders ਨਾਲ ਕਣਕ ਬੀਜ ਕੇ ਆਇਆ।
ਠੀਕ ਆ। ਉਹ ਬੰਦਾ ਸੌ ਦਿੰਦਾ ਵੀ ਬਾਰਾਂ ਸੌ ਰੁਪਏ ਦੇ ਰੇਟ ਦੇ ਵਿੱਚ ਬੀਜੀ ਆ, ਤੇ ਆਪਾਂ ਵੀ ਲੈ ਲਾਂਗੇ ਸੌ, ਫਿਰ ਬਾਰਾਂ ਸੌ ਰੁਪਏ ਆਪਣਾ ਰੇਟ ਹੀ ਹੈ ਨਹੀਂਗਾ ਉੱਥੇ।
ਉਹ ਕਹਿੰਦਾ ਮੈਂ ਦਿੰਨਾ। ਹਾਂ, ਤੇ ਫਿਰ ਕਿੰਨਾ ਰੇਟ ਹੈ, ਕੀ ਆਈਡੀਆ ਕੀ?
ਹਾਂ,
ਉਹ ਤਾਂ ਕਹਿੰਦੇ
ਜੋ ਮੈਂ ਤੈਨੂੰ ਤੈਨੂੰ ਪੈਸੇ ਪਿਛਲੀ ਵਾਰੀ ਬੰਦੇ ਫੜਾ ਕੇ ਗਏ ਕਿ ਨਹੀਂ?
ਹਾਂ, ਉਹ ਪਿਛਲੇ ਹੀ ਤਾਂ ਸੋਲਾਂ ਸੌ ਮੈਂ ਦਿੱਤਾ, ਸੋਲਾਂ ਸੌ ਮੈਂ ਦਿੱਤਾ।
ਮੇਰਾ ਪਿਛਲੀ ਵਾਰੀ ਠੀਕ ਆ ਨਾ? ਠੀਕ ਆ, ਤੇ ਆਪਣਾ ਰੇਟ ਪਿਛਲੀ ਵਾਰੀ ਵਾਲਾ ਹੀ ਆ ਸੋਲਾਂ ਸੌ ਰੁਪਈਆ।
ਹਾਂ ਹਾਂ, ਤੇ ਫਿਰ ਜਿਹੜਾ ਉਹ ਬਾਰਾਂ ਸੌ ਕਹਿੰਦਾ ਉਹਦਾ ਕੀ ਕਰੇਗਾ ਵੀ?
ਉਹ ਯਾਰ ਮੇਰੀ ਗੱਲ ਸੁਣ, ਮੇਰੇ ਤੋਂ ਮਗਰੋਂ ਉਹ ਲੈ ਕੇ ਆਇਆ ਸਾਰਾ ਕੁਝ, ਠੀਕ ਆ, ਤੇ ਹੁਣ ਉਹਦੇ ਕੋਲੇ ਹੈ ਨਹੀਂਗਾ, ਬੰਦੇ ਕੋਲੇ ਏਰੀਆ ਕੰਮ ਹੈ ਨਹੀਂ, ਬੰਦਾ ਤਾਂ ਰੌਲਾ ਪਾਉਂਦਾ, ਸਿੱਧਾ ਜਿਹਾ ਹਿਸਾਬ ਆ।
ਠੀਕ ਹੈ, ਹਾਂ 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 ਹਾਂ, ਕੰਮ ਹੈ ਨਹੀਂਗਾ ਤਾਂ ਰੌਲਾ ਪਾਉਂਦਾ ਉਹ। ਠੀਕ ਹੈ, ਠੀਕ ਹੈ। ਨਹੀਂ ਫਿਰ ਵੀ ਬਾਰਾਂ ਸੌ ਚ ਜੇ ਤੁਸੀਂ,
ਬਾਰਾਂ ਸੌ ਚ ਮੇਰੀ ਗੱਲ ਸੁਣ, ਬਾਰਾਂ ਸੌ ਚ ਕੀ ਬਚੂਗਾ?
ਤੇ ਮੈਂ ਤਾਂ ਉਹੀ ਤਾਂ ਅਸੀਂ ਕਹੀ ਜਾਂਦੇ ਵੀ ਕੀ ਬਚੂਗਾ।
ਵੱਧ ਤੋਂ ਵੱਧ ਕਿੱਲੇ ਦੇ ਵਿੱਚ ਦੋ ਸੌ ਰੁਪਈਆ ਜਾਂ ਡੇਢ ਸੌ ਰੁਪਈਏ ਦਾ ਮਾਰਜਨ ਆ, ਠੀਕ ਆ।
ਹਾਂ,
ਠੀਕ ਹੈ, ਉਹਦੇ ਵਿੱਚ ਅਸੀਂ ਸੱਤ ਸੌ ਰੁਪਈਆ ਤਾਂ ਬੰਦੇ ਨੂੰ ਦਿਹਾੜੀ ਦੇਈ ਜਾਂਦੇ ਆ, ਅੱਠ ਸੌ ਰੁਪਈਏ ਦਾ ਟਰੈਕਟਰ ਤੇਲ ਪੀ ਜਾਂਦਾ, ਤੇ ਸਾਡੇ ਪੱਲੇ ਕੀ ਅੱਧੇ ਨਹੀਂ ਜਾਣੇ ਅਸੀਂ ਬਾਈ ਟੰਗੇ।
ਹਾਂ, ਤੇਲ ਪੀ ਜਾਂਦਾ।
ਪਹਿਲਾਂ ਸੁਬਾਹ ਬੰਦਾ ਸਾਡੇ ਰੋਟੀਆਂ ਫੜਾ ਕੇ ਆਉਂਦਾ, ਫਿਰ ਦੁਪਹਿਰੇ ਚਾਹ ਫੜਾ ਕੇ ਆਉਂਦਾ, ਦੋ ਅਸੀਂ ਬੰਦੇ ਕੋਲੇ ਰਹਿੰਦੇ ਆ, ਅਗਲੇ ਨੂੰ ਚਾਹ ਪਾਣੀ ਪਿਆਉਣਾ।
ਹਾਂ, ਕੋਲੇ ਰਹਿੰਦੇ ਆ।
ਫਿਰ ਕਈ ਵਾਰੀ ਬੰਦੇ ਦਾ ਮਾਲਕ ਦਾ ਨਹੀਂ ਹੁੰਦਾ ਗਾ ਟਾਈਮ, ਬੀ ਪਾਈ ਆਈਦਾ, ਤੁਰੇ ਜਾਂਦੇ ਤੇ ਬੀ ਪਾ ਦੇਈਦਾ।
ਕਿੰਨੇ ਬੀਜਦੇ ਨੇ ਕਿੱਲੇ ਦਿਨ ਦੇ?
ਜੇ ਤਾਂ ਯਾਰ ਵੀ ਕਈ ਵਾਰੀ ਅਗਲਾ ਆਖ ਦਿੰਦਾ ਬਈ ਹਨੇਰੇ ਨਹੀਂ ਬੀਜਣਾ ਤਾਂ ਸੱਤ ਅੱਠ ਕਿੱਲੇ, ਜੇ ਕੋਈ ਥੋੜਾ ਬਹੁਤਾ ਹਨੇਰਾ ਹੋ ਜਾਏ ਤਾਂ ਦਸ ਕਿੱਲੇ ਬਸ।
ਅੱਛਾ, ਨਹੀਂ ਉਹ ਤਾਂ ਬਾਈ ਜੀ ਜਿਨ੍ਹਾਂ ਦੇ ਵੀ ਤੁਸੀਂ ਬੀਜੀ ਆ, ਉਹ ਵੀ ਉਹ ਖੁਦ ਬੰਦਾ ਆਪਦੇ ਕੋਲੋਂ ਕਹੀ ਜਾਂਦਾ, ਕਹਿੰਦਾ ਵੀ ਜੇ ਉਹ ਬਾਰਾਂ ਸੌ ਚ ਬੀਜਦੇ ਤੇ ਮੈਂ ਗਿਆਰਾਂ ਸੌ ਚ ਬੀਜੂ।
ਯਾਰ ਸਾਡੇ ਨੂੰ ਤਾਂ ਪਿੰਡ ਦਾ ਭਲਾ ਕਰਨ ਵਾਸਤੇ ਭਾਵੇਂ ਫ੍ਰੀ ਬੀਜ ਦੇਵੇ, ਬਹੁਤ ਭਲਾ ਕਰੀ ਜਾਂਦੇ ਆ, ਠੀਕ ਹੈ ਨਾ।
ਹਾਂ, ਸਹੀ ਗੱਲ, ਸਹੀ ਗੱਲ।
ਤੇ ਉਹ ਜਿੰਨਾ ਜੋ ਕੁਛ ਮਰਜ਼ੀ ਕਰੀ ਜਾਵੇ, ਜੇ ਮੰਨ ਲਓ ਵੀ ਜੇ ਅਸੀਂ ਰੇਟ ਘੱਟ ਤੇ ਲੱਗੇ ਪਏ ਆ ਤਾਂ ਉਸ ਘਾਟਾ ਤਾਂ ਸਾਨੂੰ ਹੈ ਨਾ, ਉਹਨੂੰ ਫੁੱਲ ਮਿਲਦਾ ਤੇ ਲਈ ਜਾਵੇ ਰੇਟ ਜੇ ਤੋਂ ਮਰਜ਼ੀ।
ਮੈਨੂੰ ਇਹ ਦੱਸ, ਸਹੀ ਸਹੀ ਦੱਸ ਵੀ ਰੇਟ ਹੋਣਾ ਕਿੰਨਾ ਚਾਹੀਦਾ, ਖਰਚਿਆਂ 'ਚ ਕਿੰਨਾ ਹੋਣਾ ਚਾਹੀਦਾ ਤੇ ਬਿਨਾਂ ਖਰਚਿਆਂ ਤੋਂ ਕਿੰਨਾ ਹੋਣਾ ਚਾਹੀਦਾ?
ਯਾਰ ਜੇ ਵੇਖਿਆ ਜੇ ਏਰੀਏ ਅਕੋਰਡਿੰਗ ਵੇਖਿਆ ਜਾਵੇ ਤਾਂ ਐਤਕੀ ਝੋਨੇ ਮਾੜੇ ਰਹੇ ਆ ਭਾਵੇਂ ਚੰਗੇ ਰਹੇ ਆ, ਪਰਾਲੀ ਤਾਂ ਪਰਾਲੀ ਆ ਨਾ, ਠੀਕ ਆ ਨਾ।
ਵਾਹ ਕੇ ਪਰਾਲੀ ਪਰਾਲੀ ਆ। ਹਾਂ,
ਤੇਲ ਬਹੁਤ ਪੀ ਜਾਂਦਾ, ਰੇਟ ਤਾਂ ਘੱਟੋ ਘੱਟ ਹੋਣਾ ਚਾਹੀਦਾ ਪੱਚੀ ਸੌ ਰੁਪਈਆ ਕਿੱਲੇ ਦਾ। ਪਰ ਜੋ ਚੱਲ ਰਿਹਾ, ਜੋ ਖੁਸ਼ ਹੋ ਕੇ ਕਿਸਾਨ ਦੇ ਰਹੇ ਆ, ਠੀਕ ਆ, ਇਹ ਕਿ ਫਸਲਾਂ ਹੀ ਮਾੜੀਆਂ ਹੋਈਆਂ ਅੱਗੇ ਨਾਲੋਂ।
ਠੀਕ ਆ। ਵੱਧ ਤੋਂ ਵੱਧ ਤੁਸੀਂ ਸੋਲਾਂ ਸੌ ਲੈ ਰਹੇ ਜੇ।
ਸੋਲ ਮੈਂ ਲੈ ਰਿਹਾ ਵੀ ਸੋਲਾਂ ਸੌ ਰੁਪਈਆ ਵਾਹੇ ਦਾ ਤੇ ਅਠਾਰਾਂ ਸੌ ਰੁਪਈਆ ਖਰਚੇ ਵਾਲਾ।
ਅੱਛਾ, ਸੋਲਾਂ ਸੌ ਰੁਪਿਆ ਵਾਹੇ ਦਾ ਤੇ ਅਠਾਰਾਂ ਸੌ ਖਰਚਿਆਂ ਦਾ।
ਹਾਂ ਹਾਂ ਹਾਂ, ਮਤਲਬ ਕਿ ਨਾੜ ਨੂੰ ਅੱਗ ਲਾਈ ਹੁੰਦੀ ਆ, ਲੈਣਾ ਸੜੀਆਂ ਹੁੰਦੀਆਂ ਤੇ ਵਿੱਚ ਬਾਕੀ ਦਾ
ਪਰਾਲੀ ਵਿੱਚ ਹੋਵੇ ਕਿ ਕੱਲੀ ਲੈਣਾ ਸੜੀਆਂ ਲੈਣਾ ਸੜੀਆਂ ਹੋਣ? ਵੀ ਵੀਰ ਨੂੰ ਆਪਾਂ ਵੀਰ ਦੀ ਕਲੀਅਰ ਕਰਤਾ ਵੀ ਤੁਸੀਂ ਬਾਰਾਂ ਸੌ ਚ ਸੌ ਦਿੰਨੇ ਆ, ਬਾਰਾਂ ਸੌ ਚ ਸੌ ਦਿੰਨੇ ਤੁਸੀਂ।
ਬਾਰਾਂ ਸੌ। ਮੇਰੀ ਸੁਣ, ਬਾਰਾਂ ਸੌ ਉਹਨੇ ਬਾਰਾਂ ਸੌ ਦਾ ਰੌਲਾ ਪਾਇਆ, ਆਪਾਂ ਬਾਰਾਂ ਸੌ ਦੀ ਸੌ ਦਿੰਨੇ, ਬਾਰਾਂ ਸੌ ਰੁਪਈਆ ਆਪਣਾ ਰੇਟ ਨਹੀਂ ਆ, ਉੱਤੇ ਭਾਵੇਂ ਸਾਡਾ ਜਿੰਨਾ ਮਰਜ਼ੀ ਹੋਵੇ ਉਹਦੇ ਨਾਲ ਉਹਨੂੰ ਕੋਈ ਲੈਣਾ ਦੇਣਾ ਨਹੀਂ।
ਲੈ ਵੀ ਵੀਰਾ, ਬਾਰਾਂ ਸੌ ਨੂੰ ਨੰਬਰਦਾਰ ਦਿੰਦਾ ਸੌ, ਜੇ ਤਾਂ ਤੈਨੂੰ ਗੱਲ ਪਚਦੀ ਆ ਤੇ ਆ ਜਾ ਲੈ ਲੈ ਉਹਦੇ ਤੋਂ ਸੌ।
ਹੂੰ
ਠੀਕ ਆ, ਬਾਰਾਂ ਸੌ ਦੀ ਸੌ ਦੇਣਾ, ਬਾਰਾਂ ਸੌ ਉਹ ਕਹਿੰਦਾ ਵੀ ਬਾਰਾਂ ਸੌ ਫਲਾਨੇ ਬੰਦੇ ਦੇ ਪੰਜਾਹ ਕਿੱਲੇ ਬੀਜ ਕੇ ਆਇਆ ਨੰਬਰਦਾਰ, ਇਹ ਪਿੰਡ ਦਾ ਰੇਟ ਖਰਾਬ ਕਰਦਾ।
ਬਈ ਯਾਰ ਉਹ ਉਹਦੀ ਉਹਦੀ ਮੰਨ ਲਓ ਬੰਦੇ ਦੀ ਤਾਂ ਆਪਾਂ ਕਹਿ ਨਹੀਂ ਸਕਦੇ, ਪਰ ਉਹ ਗੱਲ ਘਰ ਵਾਲੀ ਨੇ ਵੀ ਉਹ ਇਹ ਗੱਲ ਕਹਿਤੀ, ਉਹ ਆਂਦੀ ਵੀ ਉਹਨੂੰ ਇੱਥੇ ਸਾਡੇ ਲਿਆ, ਸਾਡੇ ਕੋਲ ਤਾਂ ਇੱਥੇ ਪਿੰਡ 'ਚ ਵੀ ਬੰਦਾ ਨਹੀਂ ਆਇਆ।
ਹਾਂ ਹਾਂ, ਠੀਕ ਆ।
ਹਾਂ, ਦੂਜੇ ਨੰਬਰ ਤੇ ਜਿਹੜੀ ਸਾਡੇ ਵਿੱਚ ਤੀਜਾ ਬੰਦਾ ਸੀ, ਤੀਜੇ ਬੰਦੇ ਤੇ ਉਹਨਾਂ ਨੇ ਗੱਲ ਸਿੱਟੀ, ਤੈਨੂੰ ਤੂੰ ਜਿੰਨਾ ਮਰਜ਼ੀ ਰੇਟ ਮੁਕਾ ਲਾ, ਤੈਨੂੰ ਪੈਸੇ ਦੇ ਦੇਣੇ, ਤੂੰ ਇਹਨਾਂ ਨੂੰ ਪੈਸੇ ਦੇ ਦੇ।
ਉਹ ਜਾਂ ਤਾਂ ਐਂ ਕੀਤਾ ਵੀ ਕਿਸੇ ਨੇ ਹਵਾ ਡਾਤੀ ਬਾਈ ਜੀ, ਜਾਂ ਤਾਂ ਦੇਣ ਵਾਲਿਆਂ ਨੇ ਹਵਾ ਡਾਤੀ, ਜਿਨ੍ਹਾਂ ਨੇ ਬੀਜੀ ਹੋਣੀ ਉਹਨਾਂ ਨੇ ਕਹਿ ਦੇਣਾ ਬਾਈ ਜੀ ਬਾਰਾਂ ਸੌ ਬਾਰਾਂ ਸੌ ਬਾਰਾਂ ਸੌ ਬਾਰਾਂ ਸੌ ਕਰਤਾ ਹਨਾ, ਬਦਨਾਮ ਕਰਨ ਵਾਲੀ ਗੱਲ ਹਨਾ।
ਹੂੰ
ਚਲੋ ਕੋਈ ਜਿਵੇਂ ਹੁਣ ਮੇਰੇ ਕੋਲੇ ਚਾਰ ਕਿੱਲੇ ਆ, ਮੇਰੇ ਕੋਲੇ ਇਹਨਾਂ ਨੇ ਸਪੈਸ਼ਲ ਆਉਣਾ, ਮੇਰੇ ਤੋਂ ਤਾਂ ਸੋਲਾਂ ਸੌ ਬਣਦਾ ਹੀ ਬਣਦਾ।
ਜੇ ਮੰਨ ਲਓ ਅਸੀਂ ਜੇ ਉਹਦੇ ਤੋਂ ਪੰਜਾਹ ਰੁਪਏ ਘੱਟ ਵੀ ਲੈ ਲਏ ਨਾ, ਤੇ ਉਹਦੇ ਨਾਲ ਸਾਨੂੰ ਕੋਈ ਮਤਲਬ ਨਹੀਂ, ਸਾਨੂੰ ਇੱਕੇ ਥਾਂ ਤੇ ਕੰਮ ਮਿਲ ਗਿਆ, ਪੰਜਾਹ ਕਿੱਲੇ ਮਿਲ ਗਏ, ਪੰਜਾਹ ਕਿੱਲਿਆਂ ਦਾ ਕੋਈ ਮਾੜੀ ਮੋਟੀ ਗੱਲ ਨਹੀਂ ਗੀ।
ਤੇ ਜੇ ਕਿਸੇ ਕੋਲੋਂ ਕੋਈ, ਹਾਂ ਅੱਛਾ, ਪੰਜਾਹ ਕਿੱਲਿਆਂ 'ਚ ਪੰਜਾਹ ਸੌ ਘੱਟ ਵੀ ਕੀਤਾ ਜਾ ਸਕਦਾ, ਕੋਈ ਡਰ ਨਹੀਂ। ਜੇ ਸੋਲਾਂ ਸੌ ਲੈਣੇ ਤਾਂ ਪੰਦਰਾਂ ਸੌ ਤੇ ਵੀ ਬੀਜੇ ਜਾ ਸਕਦੇ ਨੇ, ਕਿਉਂਕਿ ਪੰਜਾਹ ਕਿੱਲੇ ਤਾਂ ਕੁੱਲ ਮਿਲਾ ਕੇ ਤੁਸੀਂ ਬਾਰਾਂ ਸੌ ਦੀ ਸੌ ਦਿੰਨੇ ਆ।
ਹਾਂ ਹਾਂ, ਬਾਰਾਂ ਸੌ ਦੀ ਸੌ ਦਿੰਨੇ, ਬਾਰਾਂ ਸੌ ਰੁਪਈਆ ਆਪਣਾ ਰੇਟ ਨਹੀਂ ਗਾ ਕਿਤੇ ਵੀ, ਠੀਕ ਆ।
ਬਸ ਠੀਕ ਆ। ਲੈ ਵੀ ਮਿੱਤਰਾ,
ਰੇਟ ਆ ਗਿਆ ਆਪਣਾ ਪਿਛਲੀ ਵਾਰੀ ਵਾਲਾ, ਤੈਨੂੰ ਵੀ ਪਤਾ।
ਬਾਰਾਂ ਸੌ ਦੀ ਨੰਬਰਦਾਰ ਦਿੰਦਾ ਸੌ ਤੇ ਬਾਕੀ ਤੂੰ ਵੇਖ ਲੈ। ਠੀਕ।